ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਚੰਗੀਆਂ ਜਿੰਦ ਜਾਨ ਵਾਲੇ ਦੋ ਆਪਾਂ ਜਰਸੀਆਂ ਦਿਖਾਵਾਂਗੇ, ਇੱਕ ਗੱਭਣ ਤੇ ਇੱਕ ਸੂਈ ਹੋਈ ਪੰਜਾਬ ਵਾਲੀਆਂ, ਕੱਦ ਕਾਠ ਚੰਗੇ ਆ। ਡਿਟੇਲ ਇਹਨਾਂ ਬਾਰੇ ਆਪਾਂ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਾਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈਗਾ 9735500846, ਇਹ ਵੱਡੇ ਭਰਾ ਨੰਬਰ ਹੈ ਜੀ।
ਅੱਜ ਆਪਾਂ 15 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਹਾਂ, ਹਨਾ?
ਹਾਂ, 15 ਤਰੀਕ ਬਾਈ, 6ਵਾਂ ਮਹੀਨਾ 2024।
ਠੀਕ ਹੈ, ਇੱਕ ਗੱਭਣ ਇੱਕ ਸੂਈ ਵੀ। ਪਹਿਲਾ ਨੰਬਰ ਜਿਹੜੀ ਆਪਾਂ ਜਰਸੀ ਦੇਖਦੇ ਹਾਂ ਤਾਜੀ ਸੂਈ ਵੀ, ਕਿਹੜਾ ਸੂਆ ਸੂਈ ਹੈ?
ਇਹ ਬਈ ਪਹਿਲੇ ਨਾ ਆਈ।
ਪਹਿਲਣ ਦੰਦਾਂ 'ਚ ਹੀ ਹੈ ਜੇ?
ਦੰਦਾਂ ਦੇ ਦੋ ਦੇ ਕੱਢਦੀ ਹੋਈ ਹੈ ਬੰਦੇ।
ਠੀਕ ਹੈ, ਹਾਲੇ ਦੋਂਦੀ ਹੋਈ ਹੈ ਬਸ ਕੱਲੇ।
ਦੋਂਦੀ ਹੋਈ ਹੈ, ਕੱਢਦੀ ਦੋ ਦੇ ਦੰਦ।
ਬੱਚਾ ਇਹਨੇ ਦਿੱਤਾ ਮੇਲ ਕਾਫ, ਜਰਸੀ 'ਚ ਆ ਗਿਆ ਹਨਾ।
ਮਾਗਰ ਬਾਈ ਬੱਸਾ ਹੈ ਬਈ, ਜਰਸੀ ਪਿਓਰ ਬੱਚਾ ਹੈਗਾ।
ਕਿੰਨਵਾਂ ਦਿਨ ਹੋ ਗਿਆ ਵੀਰ ਸੂਈ ਨੂੰ?
ਕੱਲ ਰਾਤ ਦੀ ਸੂਈ ਵੀ ਹੈ ਵੀਰੇ।
ਜੇਰ ਵਗੈਰਾ ਡਨ, ਆਪਣੇ ਘਰੇ ਸੂਈ ਹੈ?
ਜੇਰ ਵਗੈਰਾ ਡਾਨਾ ਬਾਈ ਜੀ। ਨਹੀਂ, ਮਾਲਕਾਂ ਘਰੇ ਸੂਈ ਆ, ਆਪਾਂ ਕੱਲ ਹੱਥ ਧਾਰਾਂ ਹੀ ਮਾਰ ਕੇ ਲਿਆਏ।
ਠੀਕ ਹੈ, ਤਾਜੀ ਸੂਈ ਲਿਆਂਦੀ ਹੈ।
ਤਾਈ ਸੂਈ ਲਿਆਂਦੀ ਆਪਾਂ।
ਠੀਕ ਹੈ, ਕਿੰਨਾ ਕੁ ਐਸਟੀਮੇਟ ਬੋਲਾ ਹੋਣਾ ਇਹ ਥੱਲੇ?
ਇਹ ਹਲੇ ਬਈ ਆਪਾਂ ਤੜਕੇ ਚੋਈ ਜਾ, ਮੰਨ ਕੇ ਚੱਲੇ 7 ਕਿਲੋ ਬੋਲੀ।
ਮੰਨ ਕੇ ਜਿਹੜਾ ਐਸਟੀਮੇਟ ਸਟਾਰਟਿੰਗ 15 ਦੇ ਲਗਭਗ ਦੀ ਹੈਗੇ।
15 16 ਕਿਲੋ ਤੋਂ ਬੋਲੀ ਸਟਾਰਟ ਹੀ ਆ ਬਈ।
ਠੀਕ ਹੈ, ਚੋਣ ਚਵਾ ਧਾਰਾ ਇੱਕ ਨੰਬਰ ਆ।
ਬਾਈ ਇੱਕ ਨੰਬਰ, ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ।
ਸੋ ਵੀਰੋ ਬੱਚਾ ਚਾਹੁੰਦਾ ਦੇਖੋ, ਆਪਾਂ ਇਹਦੇ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ। ਤੇ ਬਾਕੀ ਮੇਨ ਚੀਜ਼ ਦੇਖੋ, ਖੜੀ ਜੇਠ ਦੇ ਮਹੀਨੇ 45 ਡਿਗਰੀ ਤਾਪਮਾਨ ਦੇ ਵਿੱਚ ਇਹ ਗਾਲਾ ਪੱਟਿਆ ਪਿਆ ਤੇ ਤੰਦਰੁਸਤ ਆ ਪੂਰੀ ਜਮਾ, ਕਿਆ ਬਾਤ ਆ। ਸੋ ਦੇਖੋ ਸਾਫ ਸੁਥਰੀ, ਭੋਰਾ ਹੀ ਨਹੀਂ ਸਹਿਕਦੀ ਪਈ ਜਮਾ। ਧਾਰਾਂ ਆਪਾਂ ਇਹਦੇ ਮਾਰ ਕੇ ਦਿਖਾਉਂਦੇ ਆ, ਬੱਚਾ ਮੇਲ ਕਾਫ ਤੇ ਪਸਮਾ ਵਗੈਰਾ ਦੇਖੋ, ਕਿਆ ਬਾਤ ਆ। ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ। ਤੇ ਥਣਾਂ 'ਚ ਬਿੱਥੀ ਬੁੱਥੀ ਬਹੁਤ ਚੰਗੀ ਆ, ਫੁੱਟ ਫੁੱਟ ਦੀ ਬਿੱਥੀ ਪਈ ਆ ਥਣਾਂ 'ਚ। ਤੇ ਵੀਰ ਮਗਰ ਥਣਾਂ 'ਚ ਧਾਰਾ ਮਾਰਦੀ ਜਮਾ। ਸੋ ਪਲੂਣ ਪਹਿਲਾ ਸੂਆ ਸੂਈ ਵੀ ਆ। ਤੇ ਅੰਦਾਜ਼ਾ ਜੇ ਲਾ ਸਕੇ ਵੀਰ ਆਪਾਂ ਜੇ ਧਾਰਾ ਵਗੈਰਾ ਹਵਾਨਾ ਦੇਖ ਕੇ ਵੀ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਬਾਈ ਦੁੱਧ ਐ ਮੰਨ ਕੇ ਚੱਲ ਵੀ ਜਿਹੜੇ ਹਿਸਾਬ ਨਾਲ ਬੱਸੀ ਬਰੀਡ ਆ, ਕੱਦ ਕਾਠ ਹੈਗਾ, ਦੁੱਧ 25 ਕਿਲੋ ਨਾਰਮਲੀ ਦੁੱਧ ਦੇਣ ਦਾ ਬੱਸੀ ਨੂੰ ਹੈਗਾ ਆਪਾਂ ਨੂੰ ਉਮੀਦ ਆ।
ਠੀਕ ਹੈ, ਠੀਕ ਵੀ 25 ਕਿਲੋ ਦੁੱਧ ਪਾ ਦੂਗੀ। ਤੇ ਚੋਣ ਚਵਾ ਦੀ ਇੱਕ ਨੰਬਰ ਹਨਾ।
ਹਾਂ ਲੈ ਬਈ ਲੈ।
ਸੋ ਚਵਾਈ ਦੇਖੋ ਜਿਵੇਂ ਇੱਕ ਨੰਬਰ, ਜਿੰਨੀ ਜਿੰਨੀ ਚਵਾਈ ਕਰਾਂਗੇ ਉਹਨੇ ਕਰਮਾਂ ਨੇ ਬਣਦੀ ਤੁਰੇ ਜਾਣਾ ਹਨਾ।
ਹਾਂ, ਬਾਕੀ ਐ ਨਹੀਂ ਹੈਗਾ ਵੀ ਲੇਵਾ ਟੁੱਟ ਮਾਇਆ, ਜਿਵੇਂ ਫਿੱਟ ਫੱਟ ਲੇਵਾ ਬੱਸੀ ਦਾ।
ਸੋ ਠੀਕ ਹੈ, ਬਾਕੀ ਮੈਂ ਸੋ ਲੇਵਾ ਦੇਖੋ, ਬੱਚਾ ਲਾਤਾ, ਕੰਪੈਕਟ ਹਵਾਨਾ ਜਮਾ ਇਹ ਜੇ ਆਪਾਂ।
ਖੜਾ ਲੇਵਾ ਦਿਖਾ ਦੀ ਬਈ। ਹਾਂ ਦੇਖੀ ਜਮਾ ਲੇਵਾ ਫਿੱਟ ਫਿੱਟ ਨਾਲੇ ਜਮਾ ਕੰਪੈਕਟ ਆ ਬਈ ਜੀ। ਐ ਮਾੜੀ ਭਾਲ ਮਾੜੀ ਇਹ ਭਾਲ ਹੈਗੀ ਆ ਬੱਸੀ ਨੂੰ ਮਾਰ ਲਗਾਣਾ ਦੇ।
ਠੀਕ ਹੈ,
ਹਾਂ, ਦੁੱਧ ਐ ਮੰਨ ਕੇ 25 ਕਿਲੋ ਨਾਰਮਲੀ ਬੱਸੀ ਦੁੱਧ ਦਊਗੀ।
ਇਹ ਤੋਂ ਬਰੀਡ ਜੇ ਇਹੋ ਜਿਹੀ ਮਰਜ਼ੀ ਤਿਆਰ ਕਰ ਲਈ ਆਪਾਂ।
ਯਾਰ ਨਹੀਂ ਮਾਰ ਕੇ ਬੱਚੇ ਪੈਦਾ ਕਰ ਲੈ ਬਈ, ਸੈਕਟਰ ਦੀ ਮਤਲਬ ਅੱਜ।
ਠੀਕ ਆ।
ਹਾਂ,
ਸੋ ਬੱਚਾ ਦੇਖੋ, ਬੱਚਾ ਇਹਨੇ ਬਹੁਤ ਵਧੀਆ ਪਿਓਰ ਚ ਪਾਇਆ ਜਮਾ, ਬੱਚੇ ਪੂਰੇ ਪਿਓਰ ਦੇ ਪਾਊਗੀ। ਤੇ ਲੇਵਾ ਦੇਖੋ ਜਮਾ, ਕਿਆ ਬਾਤ ਆ, ਫਿੱਟ ਫਾਟ ਹਵਾਨਾ, ਪਲੂਣ ਪਹਿਲਾ ਸੂਆ, ਦੋ ਦੰਦ, ਕੱਦ ਕਾਠ ਇੰਨਾ ਦੋ ਦੰਦ ਵਿੱਚ ਬੱਚੀ ਦਾ ਮਿਲਦਾ ਨਹੀਂ, ਜਾ ਕੇ ਸਿੱਗੀਆਂ ਹੋ ਜਾਂਦੀਆਂ, ਇੰਨਾ ਬੋਡੀ ਵੇਟ ਕਰਦੀਆਂ। ਤੇ ਜਿੱਦੇ ਨੂੰ ਜਾ ਕੇ ਇਹਨੇ ਜਵਾਨ ਹੋਣਾ, ਉਹਦੇ ਤੋਂ ਮੰਨ ਕੇ ਚਲੋ ਵੀ ਡੂਢਾ ਬੋਡੀ ਵੇਟ ਹੋਰ ਕਰ ਜੂਗੀ। ਸੋ ਦੇਖੋ ਲੈਗ ਸਕੋਰ ਵਗੈਰਾ ਦੇਖੋ, ਖੜਨੀ ਖੁੜਨੀ ਦੇਖੋ ਬੱਚੀ ਦੀ, ਕਿਆ ਬਾਤ ਆ।
ਕਲਰ ਹੀ ਬਹੁਤ ਚੰਗਾ। ਕਲਰ ਹੀ ਬਾਈ ਬਹੁਤ ਪਿਆਰਾ ਗਾ।
ਸੋ ਸ਼ਾਈਨਿੰਗ ਵਗੈਰਾ, ਮੱਥੇ ਟੋਆ ਜਿਹਨੂੰ ਕਹਿੰਦਾ ਕੌਲੀ 'ਚ ਪਾਣੀ ਪੀਣ ਵਾਲੀ, ਉਹ ਵਹਿੜ ਆ ਗਈ, ਪੂਰੀ ਸਾਫ ਸੁਥਰੀ, ਕੱਦ ਵੀ ਚੰਗਾ, ਜਿੰਦ ਜਾਨ ਤੇ ਬਿਊਟੀ ਵਗੈਰਾ ਬਹੁਤ ਆ। ਸੋ ਦੇਖੋ ਫੇਸ ਕੁਆਲਿਟੀ ਵਗੈਰਾ।
ਸੋ ਲੇਵਾ ਦੇਖ ਸਕਦੇ ਹੋ ਨੇੜ ਤੋਂ, ਪੂਰਾ ਫਿੱਟ ਫੱਟ ਹਵਾਨਾ, 24-25 ਕਿਲੋ ਦੁੱਧ ਦੀ ਹਵਾਨਾ ਗਵਾਹੀ ਭਰਦਾ ਪਿਆ ਤੇ ਠੰਡੀ ਸੀਲ ਦਾ ਕੋਈ ਅੰਤ, ਜਿੱਦਾਂ ਮਰਜ਼ੀ ਬੈਠੀ ਚੱਲੋ। ਤੇ ਕਲਰ ਬਿਲਕੁਲ ਪੂਰਾ ਗੋਲਡਨ ਕਲਰ ਆ, ਜਮਾ ਸਾਫ ਸੁਥਰਾ। ਤੇ ਰੇਟ ਬਾਜ਼ਾਰ ਇਹਦਾ ਫਿਰ ਕਿਵੇਂ ਕਰਨਾ ਆਪਾਂ?
ਰੇਟ ਬਈ ਫੋਨ ਤੇ ਕਰਨਾ ਹੋਊਗਾ ਜਮਾ ਜਾਇਜ਼ ਜੀ।
ਚੀਜ਼ ਦੇ ਹਿਸਾਬ ਨਾਲ।
ਹਾਂ ਬਈ, ਚੀਜ਼ ਦੇ ਹਿਸਾਬ ਨਾਲ ਜਾਂ ਦੁਬਾਰੇ ਬਹਿ ਜਿੱਧਰ ਮਰਜ਼ੀ ਪਾਸੇ, ਐ ਨਹੀਂ ਹੈਗਾ ਵੀ ਲੱਤ ਲੁੱਤ ਮਾਰਦੀ ਆ।
ਸਰ ਠੀਕ ਆ, ਠੰਡੀ ਆ ਪੂਰੀ ਜਮਾ ਹਨਾ।
ਪੂਰੀ ਮੈਂ ਕਹਣਾ ਬਾਹਲੀ ਠੰਡੀ ਆ ਬਈ। ਲੈ
ਤੇ ਦੇਖੋ ਜਿੱਦਾਂ ਮਰਜ਼ੀ ਧਾਰਾ ਮਾਰੀ ਚੱਲੋ।
ਲੈ ਬਈ, ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ ਲੈ।
ਸੋ ਪੂਰੀ ਸਾਫ, ਬਾਕੀ ਚਾਰੂ ਵਗੈਰਾ ਪੂਰੀ ਫੁੱਲ ਆ ਹਨਾ।
ਬਾਹਲੀ ਚਾਰੂ ਆ ਬਈ, ਜਿਹੜਾ ਮਰਜ਼ੀ ਕੋਈ ਪਾਈ ਚੱਲ, ਚਾਹੇ ਸੁੱਕੀ ਤੂੜੀ, ਹਰਾ ਚਾਰ, ਜੋ ਮਰਜ਼ੀ ਕੋਈ ਪਾਈ ਚੱਲ।
ਠੀਕ ਹੈ। ਸੋ ਪੂਰੀ ਜਿੰਦ ਜਾਨ ਵਾਲੀ ਵੱਡੀ ਆਪਾਂ ਤੁਹਾਨੂੰ ਬੈਠ ਦਿਖਾਤੀ ਪੰਜਾਬ ਵਾਲੀ ਜਰਸੀ। ਅੱਗੇ ਦੂਜੇ ਨੰਬਰ ਇਹ ਦੇਖੀਏ ਨਾ ਜਿਹੜੀ ਆਪਾਂ।
ਇਹ ਬਈ ਦੂਜਾ ਸੂਆ ਸੂੰਦੀ ਹੈਗੀ, ਇਹਦੇ ਦੁੱਧ ਪਲੂਣ ਦਿੱਤਾ ਵੇ 21 ਕਿਲੋ, 21 ਕਿਲੋ ਦਿੱਤਾ ਵੇ ਇਹਦਾ।
ਠੀਕ ਹੈ। ਪਲੂਣ ਦਾ 21 ਕਿਲੋ। ਤੇ ਦਿਨ ਕਹਿ ਲੈਂਦੀ ਆ ਜੇ?
ਦਿਨ ਹੈ ਬਾਈ ਪਏ ਨੇ 8-9 ਦਿਨ ਬਾਕੀ ਪੈਂਡਿੰਗ।
8-9 ਦਿਨ ਇਹਦੇ ਸੂਣ ਚ ਬਾਕੀ ਪਏ ਆ ਹਨਾ।
ਹਾਂ,
ਤੇ ਐਤਕੀ ਕਿੰਨਾ ਕੁ ਦੁੱਧ ਮੰਨ ਕੇ ਚੱਲੀਏ ਇਹਦਾ ਆਪਾਂ?
ਦੁੱਧ ਵੀ 25 ਕਿਲੋ ਹੀ ਦਊ ਬਾਈ ਆਰਾਮ ਨਾਲ ਹੀ।
25 ਕਿਲੋ ਦੁੱਧ ਐਤਕੀ।
ਹਾਂ,
ਠੀਕ ਹੈ। ਤੇ ਦਿਨ ਰਹਿ ਗਏ 8-9 ਹਨਾ।
8-9 ਦਿਨ ਬਾਕੀ ਪੈਣੇ, ਬਣੂ ਬਣੂ ਬਾਈ ਬਹੁਤ ਹੈ। ਜੇ ਕੋਈ ਵੀਰ ਜੋੜੀ ਲੈਣਾ ਚਾਹੁੰਦਾ ਹੋਇਆ, ਜੋੜੀ ਵੀ ਆਪਾਂ ਭਾਣਾ ਹੀ ਦੇ ਦਾਂਗੇ।
ਉਹ ਜੇ ਭਾਅ ਦੇ ਦਾਂਗੇ।
ਉਹ ਨਾ ਭਾਣਾ ਦੇ, ਜਿੱਦੇ ਮਰਜ਼ੀ ਪਾਸੇ ਬਹਿ, ਕੋਈ ਐ ਦਿੱਕਤ ਵਾਲੀ ਗੱਲ ਹੀ ਨਹੀਂ ਲੈ।
ਠੀਕ ਆ, ਠੰਡੀ ਸੀਲ ਪੂਰੀ ਓਕੇ ਆ।
ਬਾਹਲੀ ਠੰਡੀ ਬਾਈ, ਬਾਹਲੇ ਪੁੰਨੀਆਂ ਬੜਾ ਨਹੀਂ ਆ।
ਐਤਕੀ ਮੰਨ ਕੇ ਚੱਲੇ ਵੀ 24-25 ਮੰਨ ਕੇ ਲੈ ਲੈ ਬੰਦਾ।
25 ਕਿਲੋ ਆਮ ਦੁੱਧ ਬਾਈ, ਐ ਮੰਨ ਕੇ ਜੇ ਜੋੜੇ ਦਾ ਲੈਣਾ ਤੇ ਜੋੜਾ 45 ਕਿਲੋ ਖੋਲਾ ਨਾਰਮਲੀ ਦੁੱਧ ਪਾਊ ਆਰਾਮ ਨਾਲ ਹੀ।
ਜਾਇਜ਼ ਗੱਲ ਆ ਜਮਾ।
ਹਾਂ,
ਠੀਕ ਆ, ਤੋਰੀ ਬਾਹਰ ਨੂੰ ਇਹਨੂੰ। ਸੋ ਕੱਦ ਕਾਠ ਦੇਖੋ ਤੇ ਬਾਕੀ ਲੇਵਾ ਦੇਖੋ, ਲੇਵੇ 'ਚ ਬਲ ਢਿੱਲਾਂ ਕਾਫੀ ਪਈਆਂ ਇਹਦੇ। ਤੇ ਮੂੰਹ ਮੱਥਾ ਦੇਖੋ, ਜਮਾ ਕੌਲੀ 'ਚ ਪਾਣੀ ਪੀਣ ਵਾਲੀ ਜਰਸੀ, ਨਿੱਕਾ ਨਿੱਕਾ ਕਾਨਾ ਤੇ ਜਿੰਦ ਜਾਨ ਸਾਫ ਸੁਥਰੀ, ਪਲੇ ਵੀ ਬਹੁਤ ਆ। ਤੇ ਮੇਨ ਗੱਲ ਜਿਵੇਂ ਹੁਣ ਜੇਠ ਹਾੜ ਦਾ ਮਹੀਨਾ ਚੱਲਦਾ, ਧੁੱਪੇ ਜਮੇ ਨਹੀਂ ਸਹਿਕਦੀ ਬਈ।
ਮੈਂ ਕਹਿੰਦਾ ਬਾਈ ਕੋਈ ਮਸਲਾ ਹੀ ਨਹੀਂ, ਚਾਹੇ ਹੁਣ ਐ ਮੰਨ ਕੇ ਇਹ 45 ਤੋਂ 46 ਡਿਗਰੀ ਟੈਂਪਰੇਚਰ ਆਉਣਾ, ਐ ਨਹੀਂ ਹੈਗਾ ਵੀ ਕੋਈ ਹੰਬਦੀ ਨੇ ਜਾਂ ਕੋਈ ਉਹ ਜੀਭ ਕੱਢਦੇ ਨੇ ਬਾਹਰੇ, ਕੋਈ ਮਸਲਾ ਹੀ ਨਹੀਂ ਆ।
ਜਮਾ 11 11:30।
ਮੰਨ ਕੇ 15 ਮਿੰਟ ਦਾ ਆਪਾਂ ਨੂੰ ਬਾਹਰੇ ਕੱਢੀ ਹੋਊਗਾ ਧੁੱਪੇ।
ਜਾਇਜ਼ ਗੱਲ ਆ। ਸਦੀਕ ਵਾਲੀ ਗੱਲ, ਜਿਵੇਂ ਕਾਂ ਬੁੜਕ ਬੁੜਕ ਡਿੱਗਦੇ, ਕਾਂ ਅੱਖ ਨਿਕਲਦੀ ਆ, ਉਹ ਗੱਲ ਆ ਵੀ ਜੇਠ ਦਾ ਮਹੀਨਾ ਜਮਾ ਤੇ ਪਰ ਇਹ ਗੌਲ ਦੇ ਕੁਛ ਨਹੀਂ ਪੁੱਤਾਂ ਦੇ। ਠੰਡੀ ਸੀਲ ਦੇਖੋ, ਉੱਠ ਉੱਠ ਬੈਠੀ ਚੱਲੋ ਹਣਾ ਮਾਂ।
ਬਾਈ ਬਣੂ, ਬਾਈ ਬਣੂ ਬਣੂ ਬਹੁਤ ਬਾਈ ਇਹ ਜਾਂ ਪੋਲੀ ਪਿਆ ਜਮਾ।
ਜਾਇਜ਼ ਗੱਲ ਆ। ਸੋ ਨਾੜਾ ਵਗੈਰਾ ਵੀ ਸੋਹਣੀਆਂ ਦਿਖਾਈ ਦਿੰਦੀਆਂ ਹਨਾ।
ਮੈਂ ਕਹਿੰਦਾ ਬਾਈ ਬਾਹਲੀ ਬਣੂਗੀ, ਲੈ ਮੁੱਠੀ ਮੁੱਠੀ ਆ ਲਾਣਾ
ਸੋ ਮੁੱਠੀ ਵਾਲਾ ਥਣ ਸਾਫ ਸੁਥਰਾ ਤੇ ਚੀਪਾ ਚੂਪਾ ਓਕੇ ਆ ਜਮਾ ਹਨਾ।
ਲੈ ਜਾ ਕੀ ਬਾਹਲੇ ਦੇਖੀ ਲੈ ਲੈ ਧਾਰਾਂ ਹੀ ਮਾਰ ਦੇ, ਕਈ ਵਾਰ ਵੀਰ ਆਨਲਾਈਨ ਮੰਗਾ ਲੈਂਦਾ।
ਮਾਰ ਦੇ ਧਾਰਾਂ, ਮਾਰ ਦੇ ਧਾਰਾਂ, ਮਾਰ ਦੇ, ਕੋਈ ਚੱਕਰ ਹੀ ਨਹੀਂ ਕੋਈ, ਮਾਰ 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 ਦੇ ਮਾਰ।
ਲੈ ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ ਬਾਈ ਹੈਗਾ ਯਾਰ।
ਠੀਕ ਹੈ, ਮਤਲਬ ਥਣਾ ਥੁਣਾ ਦੀ ਜਮਾ ਓਕੇ ਆ ਹਨਾ।
ਬਾਈ ਓਕੇ ਆ, 100 ਦੀ 100 ਆ ਗਈ। ਲੈ ਲੈ
ਇੱਕ ਥਣ ਰਹਿ ਗਿਆ, ਉੱਥੇ ਮਾਰ ਦੇ। ਸੋ ਗੱਬਣੇ ਧਾਰਾ ਜਿੱਦਾਂ ਮਰਜ਼ੀ ਮਾਰੇ ਚਲੋ, ਕੋਈ ਦਿੱਕਤ ਹੀ ਨਹੀਂ, ਹਲੇ ਬੌਲਾ ਗੱਲਾ ਗੂੰਦੀ ਹੈਗੀ।
ਲੈ, ਕੋਈ ਚੱਕਰ ਹੀ ਨਹੀਂ ਬਾਈ,
ਠੀਕ ਹੈ, ਚਾਰੇ ਪਾਸੇ ਗੋਲ ਮਟੋਲ ਓਕੇ ਆ ਹਨਾ।
ਸਾਰਾ ਕੁਝ ਓਕੇ ਆ ਬਾਈ।
ਸੋ 98778 68299, 79735 50846, ਦੋ ਜਰਸੀ, ਇੱਕ ਗੱਬਣ ਤੇ ਇੱਕ ਸੂਈ ਵੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।